ਉਹ ਜਿਹੜੇ ਬਾਗੀ ਜਿਹੜੇ ਹੁਣ ਪਾਰਟੀ ਬਣਾਉਣ ਲੱਗੇ ਉਹ ਤਾਂ ਕਹਿੰਦੇ ਅਸੀਂ ਤਾਂ ਸਿਆਸਤ ਕਰਨੀ ਨਹੀਂ ਜਦੋਂ ਟੁੱਟ ਗਿਆ ਆਪਣੇ ਨਾਲ ਕਿ ਅਕਾਲੀ ਦਲ ਤਾਂ ਮੰਨਦਾ ਨਹੀਂ ਹਫਤੇ 'ਚ ਆ ਗਿਆ ਕਿ ਅਸੀਂ ਵੀ ਇਲੈਕਸ਼ਨ ਲੜਾਂਗੇ ਹੁਣ ਵੀ ਦੇਖ ਲਓ ਜਦੋਂ ਅਕਾਲੀ ਦਲ ਨੇ ਇਲੈਕਸ਼ਨ ਆਪਣੇ ਬਾਈ ਇਲੈਕਸ਼ਨ ਬਾਈਕਾਟ ਕਰਤਾ ਉਹ ਵੀ ਨਹੀਂ ਲੜੇ ਜੇ ਆਪਾਂ ਲੜਦੇ ਆ ਉਹ ਵੀ ਆਣਾ ਸੀ ਉਹਨਾਂ ਨੇ ਕਿਉਂ ਲੀਡਰ ਇੱਕ ਦਿਨ ਚ ਨਹੀਂ ਬੰਦਾ ਅੱਗ ਚ ਨਿਕਲ ਕੇ ਮਸਾ ਬੰਦਾ ਹੁਣ ਆਪਾਂ ਪਿੰਡ ਦੇ ਸਰਪੰਚ ਬੰਦੇ ਆ ਮੈਨੂੰ ਯਾਦ ਆ ਪਹਿਲੇ ਕੀ ਹੁੰਦਾ ਸੀ ਇੱਕ ਇੱਕ ਪਿੰਡ ਦਾ ਸਰਪੰਚ ਕੋਈ 15-15 ਸਾਲ ਰਹਿੰਦੇ ਸੀ ਜਿਹੜੇ ਕੰਮ ਕਰਦੇ ਸੀ ਲੋਕੀ ਜੁੜੇ ਸੀ ਜਿੰਨਾ ਤੱਕ ਆਪਾਂ ਪਛਾਣਦੇ ਨਹੀਂ ਆਪਣੇ ਕਿਹੜੇ ਆ ਪ੍ਰਾਏ ਕੌਣ ਆ ਕੀਦਾ ਕੀਦਾ ਕੀ ਨਿਸ਼ਾਨਾ ਹੈ ਆਪਣਾ ਪੰਜਾਬ ਬਹੁਤ ਪੁੱਛੇ ਹੋ ਜੂਗਾ ਅੱਜ ਗੈਂਗਸਟਰ ਜਿਹੜਾ ਜੀ ਕਰਤਾ ਉਹਨੂੰ ਟੈਲੀਫੋਨ ਕਰ ਲੈਂਦੇ ਆ ਪੈਸੇ ਲੈ ਜਾਂਦੇ ਆ ਇੱਥੇ ਥਾਣਿਆਂ 'ਤੇ ਬੰਬ ਸਿੱਟਣੇ ਲੱਗ ਗਏ ਸਾਰਾ ਸ਼ੁਰੂ ਹੋ ਗਿਆ ਕੋਈ ਪੁੱਛਣ ਵਾਲਾ ਹੀ ਨਹੀਂ ਪਰ ਕਹਿਣਗੇ ਵਾਦਲ ਸਾਹਿਬ ਦੇ ਖਲਾਬ ਵਾਦਲ ਸਾਹਿਬ ਦੇ ਖਲਾਬ ਬੋਲੋ ਜੀ ਬੋਲੋ ਹੁਣ ਜਿਹੜਾ ਝੂਠੇ ਆਪਣੇ ਤੇ ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ ਯਾਨ ਖਾਲੀ ਦਲ ਗੁਰੂ ਘਰ ਦੀ ਸੇਵਾ ਕਰਨ ਵਾਲੀ 파ਟੀ ਹੈ ਬੋਲ ਹੀ ਗਏ ਬੋਲ ਹੀ ਗਏ ਬੋਲ ਹੀ ਗਏ ਸਿਆਸਤ ਖੇਡੀ ਗਏ ਲੋਕੀ ਖੇਡੀ ਗਏ ਖੇਡੀ ਗਏ मैं तो फैसला कर रहा लिया सारा कुछ ही अपनी झोली सारा कुछ मैं तो है ही नहीं, नहीं थी। पर मैं मन सी मैं क्या खत्म तो होगा जे अपने वास्ते श्री अकाल तख्त साहब सुप्रीम अथॉरिटी है अकाली दल ही है ਜਿਹੜਾ ਸਿਰ ਛਕਾਉਂਦਾ ਤੁਸੀਂ ਐਂ ਕਰੋ ਆ ਜਿਹੜੇ ਜਿਹੜੇ ਨਵੀਂ ਪਾਰਟੀ ਬਣਾਇਆ ਉਹਨਾਂ ਨੂੰ ਉਸ ਕੋ ਅਕਾਲਕਸਰ ਸਾਹਿਬ ਨੂੰ ਮੰਨਦੇ ਆ ਜਿਹੜੇ ਅਲੱਗ-ਅਲੱਗ ਇਹਨਾਂ ਨੇ ਆਪਣੇ ਤਖਤ ਦੇ ਜੱਜ਼ਰ ਬਣਾ ਲਏ ਕੀ ਉਹ ਮੰਨਦੇ ਕਾਂਗਰਸੀ ਦੇਖ ਲਓ ਰਾਜਾ ਮੁਰਿੰਗ ਨੇ ਕੀ ਬੋਲਿਆ ਸੀ ਜੱਜ਼ਦਾਰਾਂ ਦੇ ਖਿਲਾਫ ਕੋਈ ਉਹਨਾਂ ਨੂੰ ਜੇ ਕੋਈ ਮੰਨਦੇ ਹੈ ਤੇ ਉਸ ਆਪਣੀ ਪਾਰਟੀ ਅਕਾਲੀ ਦਾ ਜੋ ਸਿਰ ਚਕਾਉਂਦੀ ਹੈ ਜੋ ਵੀ ਹੋਵੇ ਤਾਈਓ ਦੇਖੋ ਆਪਣੀ ਕੌਮ ਦੀ ਸੁਪਰੀਮ ਅਥਾਰਟੀ ਹੈ ਜੇ ਆਪਾਂ ਉਸ ਅਥਾਰਟੀ ਦੀ ਉਹ ਪੋਜੀਸ਼ਨ ਨਹੀਂ ਮੇਨਟੇਨ ਕਰਾਂਗੇ ਉਦੋਂ ਤੱਕ ਉਹ ਪੋਜੀਸ਼ਨ ਨਹੀਂ ਬਣਨੀ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਆ ਜਿਹੜੀ ਕਾਨਫਰੰਸ ਹੈ ਹੁਣ ਜੰਗ ਸ਼ੁਰੂ ਹੋ ਗਈ ਹੈ ਕੱਲਾ ਸੁਬੀਰ ਸਿੰਘ ਬਾਦਲ ਜਾਂ ਕੋਈ ਹੋਰ ਕੱਲਾ ਪੰਜਾਬ ਨਹੀਂ ਬਚਾ ਸਕਦਾ ਤੁਸੀਂ ਬਚਾ ਸਕਦੇ ਹੋ ਵਰਕਰ ਬਚਾ ਸਕਦੇ ਆ ਮਨ ਬਣਾ ਲਓ ਕਿ ਆਪਾਂ ਪੰਜਾਬ ਨੂੰ ਬਚਾਉਣਾ ਹੈ ਆਪਣੀ ਕੌਮ ਨੂੰ ਬਚਾਉਣਾ ਹੈ ਆਪਣਾ ਘਰ ਆਪਾਂ ਕਿਤੇ ਬਾਹਰ ਜਾ ਨਹੀਂ ਸਕਦੇ ਕਿੱਥੇ ਜਾਵਾਂਗੇ ਹੁਣ ਤਾਂ ਬਾਹਰ ਦੇ ਮੁਲਕ ਵੀ ਹੁਣ ਰੋਕਣ ਲੱਗੇ ਕੈਨੇਡਾ ਵਾਲੀ ਰੁਕਣ ਲੱਗੇ ਸਾਰੇ ਰੁਕਣ ਲੱਗੇ ਜੇ ਇੱਥੇ ਪੰਜਾਬ ਫੱਕੀ ਲਿਆਉਣੀ ਹੈ ਤਾਂ ਕਾਲੀ ਦਲੀ ਇਕ ਲਿਆ ਸਕਦਾ ਹੋਰ ਕੋਈ ਨਹੀਂ ਲਿਆ ਸਕਦਾ ਜਿੰਨੇ ਸਾਲ ਤੁਸੀਂ ਖਰਾਬ ਕਰਨੇ ਆ ਕਰ ਲਓ ਮੈਨੂੰ ਤਾਂ ਡਰ ਆਇਆ ਕਿਤੇ ਹੋਰ ਨਾ ਕੋਈ ਆ ਜਾਏ ਝੂਠ ਬੋਲਣ ਵਾਲਾ ਮੈਨੂੰ ਤਾਂ ਡਰ ਆਇਆ ਕਿਤੇ ਹੋਰ ਨਾ ਕੋਈ ਆ ਜਾਏ ਝੂਠ ਬੋਲਣ ਵਾਲਾ इमोशनल ਕਰਕੇ इमोशनल ਕਰਕੇ ਪੁਣਾ ਦੇਖ ਲੋ ਮਾ ਜਰਾ ਫਰੀਦਕੋਟ ਦਾ ਬਣਿਆ ਐ ਐਮਪੀ ਬਣਿਆ ਐ ਇਦੇ ਲੱਭਿਆ ਉਹਦੇ ਪੰਨ ਕਿਦੇ ਦੁੱਖ ਸੁੱਖ ਆਇਆ ਕੀ ਲੜਾਈ ਲੜੀ ਨਾ ਉਹ ਸੋਚਦੇ ਆ ਅਸੀਂ ਸਿਆਸਤਿਕ ਦੁਕਾਨ ਆ ਸਾਡੇ ਵਾਸਤੇ ਬਾਦਨ ਸਾਹਿਬ ਸੋਚਦੇ ਸੀ ਸੇਵਾ ਹੈ ਸੋਣਾ 16 ਸਾਲ ਬਾਦਨ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲਾ ਘਟੀਆਂ ਇੱਥੇ 1 ਸਾਲ ਚ ਚੀਕਾ ਨਿਕਲਿਆ ਭਈ ਤੋ ਆਪਾਂ ਪੇਸ਼ ਆਣੀਏ ਆਪਾਂ ਆਪਣੀ ਪਾਰਟੀ ਨੂੰ ਤਗੜਾ ਕਰੀਏ ਤੇ 2 ਸਾਲ ਰਹਿ ਗਏ 2 ਸਾਲ ਤੁਸੀਂ ਮਨ ਬਣਾ ਲਓ ਅਕਾਲੀ ਨਾਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ ਮੈਂ ਤਾਂ ਦੇਖਿਆ ਹੁਣ ਸਿਰ ਪੰਚੀ ਇਲੈਕਸ਼ਨ ਤੁਸੀਂ ਮਨ ਬਣਾ ਲਿਆ ਜਿਤਨਾ ਤੇ ਬਿਲ ਜਿਤਗੇ ਤੇ ਅਸ ਕਰਕੇ ਮਾਗੂ ਤੇ ਮੇਲੇ ਤੇ ਆਪਾਂ ਜੋ ਕਟ ਕਰਨਾ ਜੇ ਆਉਣਾ ਤਾਂ ਦਿਨੋਂ ਆਓ ਆਪਾਂ ਕੋਈ ਫਾਰਮੈਲਟੀ ਨਹੀਂ ਕਰਨੀ ਚਾਹੀਦੀ। ਮਨ ਬਣਾ ਕੇ ਆਇਓ ਕਿ ਕਿ ਅਸੀਂ ਬਹਿਣਾ ਉੱਥੇ। ਕੋਈ ਹੋਣ ਇੱਥੇ ਜਿਹੜੇ ਇੱਥੇ ਬਹਣ। ਐਵੇਂ ਆਪਾਂ ਬਸਾ ਭਰ-ਭਰ ਕੇ ਆਪਾਂ ਲਿਆ ਕਿ ਮੇਲਾ ਦੇਖਣ ਵਾਸਤੇ ਨਹੀਂ ਕਿ। ਆਪਾਂ 19 ਵਰਕਰ ਲੈ ਕੇ ਆਓ ਜਿਹੜੇ ਜਿਹੜੇ ਜਾ ਕੇ ਸਿੱਧਾ ਕਾਨਫਰੰਸ ਜਾਣਗੇ। ਉਹਦੇ ਬਾਅਦ ਭਾਵੇਂ ਇਸ਼ਨਾਨ ਜਾਂ ਕਿਤੇ ਪਤਾ ਡਿੱਟਣ ਜਾਣਾ ਕਿਤੇ ਪਰ ਅੱਪਾ ਸਿੱਧੇ ਕਾਨ ਨੂੰ। ਆਪਾ ਕਿਉਂ ਫਾਰਮੈਟ ਨਹੀਂ ਕਰ ਰਹੇ ਕਿਦੇ ਵਾਸਤੇ ਫਾਰਮੈਟ ਨਹੀਂ ਕੋਈ ਨਹੀਂ ਕਰਦੀ ਉਹ ਫੌਜੀ ਲੈ ਕੇ आओ ਜਿਹੜੇ ਪੀੜੀਆਂ ਤੋਂ ਜਿਹਨੂੰ ਪਤਾ ਕਾਲੀ ਦਲ ਕੀ ਚੀਜ਼ ਹੈ ਸੋ ਜਿਹੜਾ ਆ ਜਿਹੜੀ ਕਾਨਫਰੰਸ ਹੈ ਦੇਖੋ ਸਭ ਤੋਂ ਵੱਡੀ ਹੋਣੀ ਚਾਹੀਦੀ ਹੈ ਜਦੋਂ ਜਿਹੜੀ ਲੜਾਈ ਜੰਗ ਚੱਲ ਪੈਂਦਾ ਜਦੋਂ ਫੌਜਾਂ ਦੂਜੀਆਂ ਪਾਸੇ ਟਿਕ ਜਾਣਗੇ ਆ ਤਾਂ ਬਹੁਤ ਤਗੜੀ ਫੌਜ ਆ ਤੇ ਬੰਦੇ ਭੱਜ ਜਾਂਦੇ ਆ